ਜਿਸ ਦਿਨ ਉਹਨਾਂ ਦੀ ਮੌਤ ਹੋਈ ਆ, ਉਸ ਦਿਨ ਮੇਰੇ ਲੜਕੇ ਦਾ ਸ਼ਗਨ ਸੀ।
ਹੂੰ
ਜੇ ਕੋਈ ਬੰਦਾ ਗਰੀਬੀ ਚੋਂ ਉੱਠ ਕੇ ਜੱਜ ਬਣਿਆ ਹੋਵੇ, ਉਹਨੂੰ ਪਤਾ ਹੁੰਦਾ ਕਿ ਗਰੀਬੀ ਕੀ ਚੀਜ਼ ਹੈ।
ਹੂੰ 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 ਬਿਲਕੁਲ ਹੂੰ ਬਹੁਤ ਲੋਕ ਨਾ ਬਾਪੂ ਇਹ ਵੀ ਗੱਲ ਕਹਿ ਦਿੰਦੇ ਵੀ ਕਹਿੰਦੇ ਵੀ ਇਹ ਤਾਂ ਬੈਠੇ ਚੈਨਲਾਂ ਦੇ ਉੱਪਰ ਫੜਾ ਮਾਰਨ ਵਾਲੇ ਲੋਕ ਨੇ, ਪਰ ਜਦੋਂ ਗੱਲ ਅਸਲ 'ਚ ਆਉਂਦੀ ਹੈ ਨਾਲ ਤੁਰਨ ਦੀ, ਕਹਿੰਦੇ ਉਦੋਂ ਇਹ ਲੋਕ ਤੁਰਦੇ ਨਹੀਂ। ਬਾਪੂ ਜੀ ਨੇ ਮੈਨੂੰ ਕੋਲ ਤਕਰੀਬਨ ਚਾਰ ਜਾਂ ਪੰਜ ਵਾਰੀ ਮੈਸੇਜ ਆ ਚੁੱਕਿਆ ਇਹਨਾਂ ਦਾ। ਇਹ ਕਹਿੰਦੇ ਵੀ ਅਸੀਂ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਹੈ, ਕਹਿੰਦੇ ਸਿੱਧੂ ਮੂਸੇਵਾਲਾ ਸਾਹਿਬ ਦੇ ਬਲਕੌਰ ਸਿੰਘ ਜੀ ਹੈ ਨਾ ਜੀ, ਕਹਿੰਦੇ ਉਹਨਾਂ ਨੂੰ ਅਸੀਂ ਮਿਲਣਾ ਚਾਹੁੰਦੇ ਹਾਂ ਤੇ ਨਾਲ ਅਸੀਂ ਉਹਨਾਂ ਦੇ ਲਈ ਇੱਕ ਫੋਟੋ ਹੈ ਨਾ ਜੀ, ਹਾਂ, ਇੱਕ ਗੀਤ ਸ਼ਰਧਾਂਜਲੀ ਦੇ ਤੌਰ ਤੇ ਉਹਨਾਂ ਦੇ ਲਈ, ਸਿੱਧੂ ਮੂਸੇਵਾਲਾ ਸਾਹਿਬ ਦੇ ਲਈ ਇੱਕ ਗੀਤ ਹੈਗਾ ਸ਼ਰਧਾਂਜਲੀ ਦੇ ਤੌਰ ਤੇ, ਔਰ ਇੱਕ ਹੈਗੀ ਉਹਨਾਂ ਦੇ ਕੋਲ ਤਸਵੀਰ ਜਿਹੜੀ ਉਹਨਾਂ ਦੀ ਆਪਣੇ ਹੱਥੀਂ ਇਹਨਾਂ ਨੇ ਤਿਆਰ ਕੀਤੀ ਹੋਈ ਆ, ਉਹ ਜਿਹੜੀ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨਾ ਚਾਹੁੰਦੇ ਆ ਸਰਦਾਰ ਬਲਕੌਰ ਸਿੰਘ ਜੀ, ਸਿੱਧੂ ਸਿੱਧੂ ਮੂਸੇਵਾਲਾ ਸਾਹਿਬ ਦੇ ਪਿਤਾ ਜੀ।
ਹਾਂਜੀ ਹਾਂਜੀ। ਫੋਟੋ ਬਣਾਈ, ਹਾਂ, ਨਾਲ ਗੀਤ ਹੈ ਸ਼ਰਧਾਂਜਲੀ। ਹਾਂਜੀ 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 ਹਾਂਜੀ
ਬਿਲਕੁਲ ਜੀ, ਗੱਲ ਸਹੀ ਹੈ ਨਾ ਜੀ? ਤੇ ਬਾਪੂ ਮੰਨ ਲਓ ਕਿਵੇਂ ਤੁਹਾਡੇ ਦਿਲ 'ਚ ਇੰਨਾ ਮੰਨ ਲਓ ਜਿਹੜਾ ਸਾਰੇ ਵੈਸੇ ਤਾਂ ਪਿਆਰ ਸਾਰੇ ਹੀ ਕਰਦੇ ਆ, ਅਸੀਂ ਵੀ ਕਰਦੇ ਆ ਸਾਰੇ, ਹੈ ਨਾ, ਭਰਾ ਸੀਗਾ ਸਾਡਾ ਸਾਰਿਆਂ ਦਾ ਉਹ।
ਹਾਂਜੀ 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 ਹਾਂਜੀ।
ਤੇ ਮੰਨ ਲਓ ਤੁਸੀਂ ਤੁਹਾਡੇ ਦਿਲ 'ਚ ਕੀ ਖਾਸ ਜਿਹੜੀ ਮੰਨ ਲਓ ਗੱਲ ਲੱਗੀ ਤੁਹਾਨੂੰ ਜਿਹੜੀ?
ਮੈਨੂੰ ਉਹਦੇ ਮਾਈਂਡ ਦੇ ਵਿੱਚ ਉਹਨੇ ਮਤਲਬ ਇੰਗਲਿਸ਼ ਨੂੰ ਪੰਜਾਬੀ ਦੇ ਵਿੱਚ ਬਹੁਤ ਯੂਜ ਕੀਤਾ, ਜਿਹੜੀ ਕਿ ਨਵੀਂ ਗੱਲ ਸੀ।
ਹੂੰ ਠੀਕ ਹੈ ਜੀ, ਨਵੀਂ ਗੱਲ ਸੀ ਬਿਲਕੁਲ। ਨਹੀਂ, ਪਰ ਇੰਗਲਿਸ਼ ਦੇ ਵਿੱਚ ਤਾਂ ਰੈਪ ਹੀ ਬਹੁਤ ਕਰਦੇ ਆ ਮੁੰਡੇ, ਪਹਿਲਾਂ ਵੀ ਕਰਦੇ ਆ,
ਉਦੋਂ ਪਹਿਲਾਂ ਨਹੀਂ, ਉਦੋਂ ਪਹਿਲਾਂ ਬਹੁਤ ਘੱਟ।
ਬਹੁਤ ਘੱਟ ਕਰਦੇ ਸੀ।
ਹਾਂ, ਸਹੀ ਮਾਇਨੇ ਦੇ ਵਿੱਚ ਇੰਗਲਿਸ਼ ਦੀ ਜਿਹੜੀ ਯੂਜਿੰਗ ਹੋਈ ਆ, ਉਹ ਸਿੱਧੂ ਮੂਸੇਵਾਲੇ ਦੇ ਗੀਤਾਂ 'ਚ ਹੀ ਹੋਈ ਆ।
ਹੂੰ ਹੂੰ ਜਿਹੜੀ ਮੰਨ ਲਓ ਵੀ ਵਧੀਆ ਤਰੀਕੇ ਦੇ ਨਾਲ, ਇੱਕ ਤਕਨੀਕ ਦੇ ਨਾਲ ਕੀਤੀ ਹੈ ਉਹਨਾਂ ਨੇ।
ਹਾਂ ਹਾਂ ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਬਾਪੂ ਜੇ ਆਪਾਂ ਗੱਲਬਾਤ ਕਰੀਏ ਹੈ ਨਾ ਵੀ ਇੱਕ ਬਹੁਤ ਇੱਕ ਮੰਨ ਲਓ ਕਲਾਕਾਰੀ ਚਲੋ ਆਪਣੀ ਥਾਂ ਤੇ ਹੈ ਨਾ, ਪਰ ਇੱਕ ਮਾਂ ਦਾ ਪੁੱਤ ਚਲਾ ਗਿਆ, ਇੱਕ ਪਿਓ ਦਾ ਪੁੱਤ ਚਲਾ ਗਿਆ, ਲੋਕ ਪਿਆਰ ਕਰਦੇ ਸੀ, ਇੱਕ ਕਲਾਕਾਰ ਗਵੱਈਆ ਚਲਿਆ ਗਿਆ।
ਹਾਂਜੀ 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 ਜੀ, ਚਲਿਆ ਗਿਆ।
ਤੇ ਦੂਸਰੀ ਗੱਲ ਹੈਗੀ ਹੈ ਵੀ ਸਾਡੇ ਖਾਸ ਕਰਕੇ ਦਿਲਾਂ ਦੇ ਵਿੱਚ ਇੱਕ ਜਗ੍ਹਾ ਉਹ ਬਣਾ ਕੇ ਗਿਆ ਜਿਹੜੀ ਜਗ੍ਹਾ ਸ਼ਾਇਦ ਬਹੁਤ ਘੱਟ ਕਲਾਕਾਰ ਬਣਾ ਪਾਉਂਦੇ ਨੇ, ਜਿਹਦੇ ਵਿੱਚ ਇੱਕ ਤਾਂ ਮੇਨ ਗੱਲ ਇਹ ਆਉਂਦੀ ਹੈ ਵੀ ਇੱਕ ਦੁਰਦਸ਼ਾ ਦੇ ਨਾਲ ਉਹਦੀ ਮੌਤ ਉਹਨੂੰ ਮਿਲੀ ਆ, ਉਹ ਬਹੁਤ ਪਰਮਾਤਮਾ ਕਰੇ ਕਿਸੇ ਨੂੰ ਮਿਲੇ ਨਾ, ਥੋੜਾ ਦਿਲਾਂ ਦੇ ਵਿੱਚ ਆਪਣੇ ਘਰ ਕਰ ਗਈ ਇਹ ਗੱਲ ਆ ਨਾ ਵੀ ਧੱਕਾ ਹੋ ਗਿਆ ਥੋੜਾ ਜ਼ਿਆਦਾ।
ਬਿਲਕੁਲ ਜੀ। ਹਾਂਜੀ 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 ਹਾਂਜੀ
ਦੂਸਰੀ ਗੱਲ ਹੈਗੀ ਉਹਨਾਂ ਦੀ ਲਿਖਤ ਔਰ ਉਹਨਾਂ ਦੀ ਗਾਇਕੀ ਬਾਕਮਾਲ, ਚੰਗੇ ਲਫ਼ਜ਼ ਜਿਹੜੇ ਲੋਕਾਂ ਦੇ ਦਿਲਾਂ 'ਚ ਘਰ ਕਰ ਗਏ, ਉਹ ਚੀਜ਼ ਬਹੁਤ ਵਧੀਆ ਗੱਲ ਸੀ।
ਹਾਂਜੀ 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 ਹਾਂਜੀ
ਔਰ ਤੀਸਰੀ ਗੱਲ ਹੈਗੀ ਸੀ ਉਹਨਾਂ ਦੀ ਇਨਸਾਨੀਅਤ, ਜਿਹੜੀ ਸਾਨੂੰ ਸਭ ਤੋਂ ਜ਼ਿਆਦਾ ਕੀਲ ਕੇ ਰੱਖ ਦਿੰਦੀ ਹੈ।
ਹਾਂਜੀ ਹਾਂਜੀ
ਕਹਿੰਦੇ ਵੀ ਕੋਈ ਵੀ ਪਰਸਨ ਜੇ ਕੋਈ ਆਮ ਬੰਦਾ ਉਹਨਾਂ ਨੂੰ ਮਿਲਣ ਜਾਂਦਾ ਤਾਂ ਉਹ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਮਿਲਦੇ ਸੀਗੇ।
ਹਾਂਜੀ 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 ਬਿਲਕੁਲ ਜੀ।
ਤੇ ਤੁਸੀਂ ਖਾਸ ਕਰਕੇ ਤੁਹਾਡੇ ਦਿਲ 'ਚ ਜਿਹੜੀ ਗੱਲ ਇਹਨਾਂ ਦੇ ਵਿੱਚੋਂ ਕੀ ਘਰ ਕਰਕੇ ਗਈ ਸੀਗੀ?
ਜਿਹੜਾ ਉਹਦੇ ਡਾਲਰਾਂ ਵਾਂਗੂ ਜਿਹੜਾ ਨਾਂ ਚੱਲਦਾ, ਉਹ ਵਾਕਿਆ ਹੀ ਮਤਲਬ ਸ਼ੁਰੂਆਤ ਗੀਤਾਂ ਦੀ ਮਤਲਬ ਉਹ ਸੀਗੀ, ਉਦੋਂ ਬਾਅਦ ਡਾਲਰਾਂ ਵਾਂਗੂ ਚੱਲਿਆ ਨਾਂ।
ਹੂੰ ਹੂੰ ਠੀਕ ਹੈ।
ਜਿਹੜੇ ਚੰਗੇ ਚੰਗੇ ਕਲਾਕਾਰ ਸੀ, ਚੰਗੇ ਚੰਗੇ ਕਲਾਕਾਰਾਂ ਤੋਂ ਵੱਧ ਉੱਭਰ ਕੇ ਸਾਹਮਣੇ ਆਏ, ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਚੱਲਣ ਸੋ ਚੱਲ ਹੀ ਹੋਈ ਆ।
ਹੂੰ ਠੀਕ ਹੈ।
ਇਹਦੇ ਨਾਲ ਨਾਲ ਹੀ ਉਹਨੇ ਜਾਇਦਾਦ ਵੀ ਬਣਾਈ ਆ, ਲੋਕਾਂ ਦੀ ਮਦਦ ਵੀ ਕੀਤੀ ਆ। ਲੋਕਾਂ ਦਾ ਮਤਲਬ ਉਹ ਇੱਕ ਕੀਮਤੀ ਹੀਰਾ ਸੀ, ਲੋਕ ਉਸ ਨੂੰ ਪਿਆਰ ਕਰਦੇ ਸੀ। ਮੈਂ ਵੀ ਉਹਨੂੰ ਬਹੁਤ ਪਿਆਰ ਕਰਦਾ ਸੀ, ਕਿਉਂਕਿ ਉਹਨੇ ਮਤਲਬ ਬਹੁਤ ਹੀ ਵਧੀਆ ਲੋਕਾਂ ਵਿੱਚ ਗੱਲਾਂ ਕਰੀਆਂ। ਪਰ ਹਥਿਆਰਾਂ ਦੀ ਗੱਲ ਜਿਹੜੀ ਹੈਗੀ ਆ, ਉਹ ਬਹੁਤ ਕੀਤੀ ਹਥਿਆਰਾਂ ਦੀ ਗੱਲ।
ਪਰ ਜੇ ਆਪਾਂ ਗੱਲਬਾਤ ਕਰੀਏ ਬਾਪੂ ਇਨਸਾਫ ਦੀ, ਇਨਸਾਫ ਨਹੀਂ ਫਿਲਹਾਲ ਹਾਲੇ ਤੱਕ ਮਿਲਿਆ ਉਹਨਾਂ ਨੂੰ, ਉਹਦੇ ਬਾਰੇ ਕੋਈ ਦੋ ਲਫ਼ਜ਼ ਜ਼ਰੂਰ ਹੋਣੇ ਚਾਹੀਦੇ ਆ।
ਦੇਖੋ ਜੀ, ਇਨਸਾਫ ਤਾਂ ਮਿਲਦਾ ਹੀ ਨਹੀਂ। ਇਨਸਾਫ ਤਾਂ ਨਹੀਂ ਮਿਲਦਾ ਜੇ ਕੋਈ ਬੰਦਾ ਗਰੀਬੀ ਤੋਂ ਉੱਠ ਕੇ ਜੱਜ ਬਣਿਆ ਹੋਵੇ, ਉਹਨੂੰ ਪਤਾ ਹੁੰਦਾ ਕਿ ਗਰੀਬੀ ਕੀ ਚੀਜ਼ ਹੈ ਅਤੇ ਮੈਂ ਗਰੀਬੀ ਦੇ ਵਿੱਚੋਂ ਉੱਠ ਕੇ ਆਇਆ, ਮੇਰੇ ਮਾਂ ਪਿਓ ਨੇ ਖੂਨ ਪਸੀਨੇ ਦੀ ਕਮਾਈ ਨਾਲ ਮੈਨੂੰ ਪੜ੍ਹਾਇਆ, ਮੈਂ ਜੱਜ ਬਣਿਆ ਅਤੇ ਮੈਂ ਗਰੀਬ ਲੋਕਾਂ ਨੂੰ ਇਨਸਾਫ ਦੇਵਾਂ।
ਹੂੰ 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 ਬਿਲਕੁਲ ਹੂੰ
ਪਰ ਅੱਜ ਤਾਂ ਜੱਜਾਂ ਦੇ ਪੁੱਤ ਹੀ ਜੱਜ ਬਣਦੇ ਆ, ਦੂਸਰਿਆਂ ਨੂੰ ਬਹੁਤ ਘੱਟ ਚਾਂਸ ਨੇ।
ਪਰ ਬਹੁਤ ਲੋਕ ਨਾ ਬਾਪੂ ਇਹ ਵੀ ਗੱਲ ਕਹਿ ਦਿੰਦੇ ਵੀ ਕਹਿੰਦੇ ਵੀ ਇਹ ਤਾਂ ਬੈਠੇ ਚੈਨਲਾਂ ਦੇ ਉੱਪਰ ਫੜਾ ਮਾਰਨ ਵਾਲੇ ਲੋਕ ਨੇ, ਪਰ ਜਦੋਂ ਗੱਲ ਅਸਲ 'ਚ ਆਉਂਦੀ ਹੈ ਨਾਲ ਤੁਰਨ ਦੀ, ਕਹਿੰਦੇ ਉਦੋਂ ਇਹ ਲੋਕ ਤੁਰਦੇ ਨਹੀਂ। ਜਦੋਂ ਹੁਣ ਸਿੱਧੂ ਮੂਸੇਵਾਲਾ ਸਾਹਿਬ ਦੇ ਬਾਪੂ ਜੀ ਬਲਕੌਰ ਸਿੰਘ ਜੀ ਜਦੋਂ ਕਿਸੇ ਸੰਘਰਸ਼ ਦੇ ਲਈ ਤੁਰਦੇ ਨੇ, ਆਪਣੇ ਬੱਚੇ ਦੇ ਇਨਸਾਫ ਦੇ ਲਈ ਤੁਰਦੇ ਨੇ, ਕੀ ਗੱਲ ਤੁਸੀਂ ਉਹਨਾਂ ਦੇ ਕਦੇ ਨਾਲ ਤੁਰੇ ਹੋ ਕਦੇ ਤੁਸੀਂ?
ਮੈਂ ਉਹਨਾਂ ਦੇ ਨਾਲ ਤਾਂ ਨਹੀਂ ਸੀ ਤੁਰਿਆ।
ਹੂੰ
ਜਿਸ ਦਿਨ ਉਹਨਾਂ ਦੀ ਮੌਤ ਹੋਈ ਆ, ਉਸ ਦਿਨ ਮੇਰੇ ਲੜਕੇ ਦਾ ਸ਼ਗਨ ਸੀ, ਉੱਥੇ ਪੈਲਸ ਦੇ ਵਿੱਚ ਪ੍ਰੋਗਰਾਮ ਸੀ।
ਹੂੰ ਠੀਕ ਹੈ। ਹੂੰ
ਮੇਰੇ ਮੇਰੀ ਸਾਲੀ ਆ, ਉਹ ਬੋਹਾ ਸੀ।
ਠੀਕ ਹੈ।
ਉਸ ਤੋਂ ਬਾਅਦ ਜਦੋਂ ਵਾਪਸ ਗਏ ਆ, ਉਹਦੇ 'ਤੇ ਅਟੈਕ ਹੋ ਗਿਆ ਅਤੇ ਮੇਰੇ ਜਿਹੜਾ ਸੀਗਾ ਮੇਰੀ ਸਾਲੀ ਦਾ ਮੁੰਡਾ, ਉਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਕੱਢ ਕੇ ਗੱਡੀ 'ਚ ਪਾ ਕੇ ਹਸਪਤਾਲ ਪਹੁੰਚਾਏ ਆ, ਫਿਰ ਬਾਅਦ ਦੇ ਵਿੱਚ ਘਰੇ ਗਏ ਆ ਉਹ।
ਹੂੰ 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 ਠੀਕ ਹੈ।
ਹਾਂਜੀ,
ਕੀ ਨਾਂ ਸੀਗਾ ਉਹ ਮੁੰਡੇ ਦਾ ਜਿਨ੍ਹਾਂ ਨੇ ਮਤਲਬ ਉਹ ਸਿੱਧੂ ਮੂਸੇਵਾਲੇ ਨੂੰ ਹਸਪਤਾਲ ਪਹੁੰਚਾਇਆ ਸੀਗਾ?
ਉਹਨੂੰ ਅਸੀਂ ਰੋਹੀ ਰੋਹੀ ਕਹਿੰਦੇ ਹਾਂ।
ਠੀਕ ਹੈ।
ਟੀਚਰ, ਮਤਲਬ ਟੀਚਰ ਦਾ ਕੋਰਸ ਕਰਿਆ, ਵਧੀਆ ਪੜ੍ਹਿਆ ਲਿਖਿਆ ਬੰਦਾ ਅਤੇ ਵਧੀਆ ਇਨਸਾਨੀਅਤ ਦੇ ਤੌਰ 'ਤੇ ਉਹ ਬੰਦਾ ਕਈ ਵਾਰੀ ਦੂਜਿਆਂ ਲੋਕਾਂ ਨੂੰ ਖੂਨ ਵੀ ਦੇ ਚੁੱਕਿਆ ਅਤੇ ਇਸ ਕਰਕੇ ਉਹ ਉਹਦੇ ਮਨ ਦੇ ਵਿੱਚ ਵੀ ਰਹਿਮ ਆਇਆ ਵੀ ਮੈਂ ਇਸ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂ।
ਹੂੰ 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 ਪਰ ਹੁਣ ਤੱਕ ਤਾਂ ਜਿਹੜੇ ਪਹਿਲਾਂ ਚੈਨਲਾਂ ਦੇ ਉੱਪਰ ਕਾਫੀ ਜਣਾਂ ਦੀ ਲੋਕਾਂ ਦੀ ਇੰਟਰਵਿਊ ਹੋਈ ਆ, ਉਹ ਕਹਿੰਦੇ ਅਸੀਂ ਬਚਾਇਆ, ਅਸੀਂ ਇਹਨਾਂ ਨੂੰ ਹਸਪਤਾਲ ਤੱਕ ਲੈ ਕੇ ਗਏ ਆ।
ਦੇਖੋ ਜੀ, ਵਿੱਚ ਉਹ ਵੀ ਹੋਣਗੇ, ਇਹ ਵੀ ਬੰਦਾ ਵਿੱਚ ਸੀ।
ਹੂੰ
ਹਾਂ ਹਾਂ ਇਹ ਜਦੋਂ ਮਤਲਬ ਅਸੀਂ ਸ਼ਗਨ ਦੀ ਸਮਾਪਤੀ ਹੋ ਕੇ ਗਈ ਆ, ਉਸ ਤੋਂ ਥੋੜ੍ਹੇ ਜਿਹਾ ਚਿਰ ਪਹਿਲਾਂ, ਪੰਜ ਚਾਰ ਮਿੰਟ ਪਹਿਲਾਂ ਇਹ ਵਾਕਾ ਹੋ ਚੁੱਕਿਆ ਸੀਗਾ।
ਅੱਛਾ, ਉਸ ਟਾਈਮ ਤੇ ਇਹ ਮੁੰਡਾ ਵੀ ਨਾਲ ਸੀਗਾ ਜਿਹੜਾ ਸਿੱਧੂ ਮੂਸੇਵਾਲੇ ਦੀ ਜਦੋਂ। ਹੂੰ ਹੂੰ ਤੇ ਬਾਪੂ, ਕਦੇ ਕੋਈ ਇਸ ਤਰ੍ਹਾਂ ਦੇ ਬਗਾਵਤੀ ਗੀਤ ਨਹੀਂ ਲਿਖੇ, ਜਿਵੇਂ ਉਹਨਾਂ ਦੇ ਕੋਈ ਹੱਕ ਸੱਚ ਦੀ ਗੱਲ ਹੋਵੇ ਜਿਹਦੇ ਵਿੱਚ, ਜਿਵੇਂ ਸਿੱਧੂ ਮੂਸੇਵਾਲਾ ਸਾਹਿਬ ਦੀ ਹੋ ਗਈ ਗੱਲ?
ਨਹੀਂ।
ਕਦੇ ਬਲਕੌਰ ਸਿੰਘ ਜੀ ਬਾਰੇ ਲਿਖੀ ਹੋਵੇ ਕੋਈ ਗੱਲ, ਕੋਈ ਕਵਿਤਾ ਕੋਈ?
ਉਹ ਮਤਲਬ ਮੈਂ ਇਹ ਲਿਖਿਆ ਸੀ ਵੀ ਪਿਓ ਦੀ ਅਰਥੀ ਨੂੰ ਦੇਵੀਂ ਨਾ ਬਾਪ ਦਾ ਮੋਢਾ। ਇਹ ਸਿਰਫ ਮੈਂ ਉਸੇ ਲਈ ਲਿਖਿਆ।
ਪਿਓ ਦੀ ਅਰਥੀ ਨੂੰ ਦੇਵੀਂ ਨਾ ਬਾਪ ਦਾ ਮੋਢਾ। ਅੱਛਾ।
ਹਾਂ,
ਪੁੱਤ ਦੀ ਅਰਥੀ ਨੂੰ।
ਪੁੱਤ ਦੀ ਅਰਥੀ ਨੂੰ ਦੇਵੀਂ ਨਾ ਬਾਪ ਦਾ ਮੋਢਾ। ਵਾਹਿਗੁਰੂ ਨੂੰ ਕਿਹਾ ਵੀ ਹੇ ਸੱਚੇ ਪਾਤਸ਼ਾਹ, ਪੁੱਤ ਦੀ ਅਰਥੀ ਨੂੰ ਮੋਢਾ ਨਾ ਦੇਈਂ ਬਾਪ ਦਾ, ਇਹ ਬਹੁਤ ਔਖਾ ਕੰਮ ਹੈ।
ਠੀਕ ਹੈ। ਫਿਰ ਹੁਣ ਬਲਕੌਰ ਸਿੰਘ ਜੀ ਨਾਲ ਜਦੋਂ ਤੁਹਾਡੀ ਮੁਲਾਕਾਤ ਹੋਊਗੀ ਤਾਂ ਫਿਰ ਕੀ ਲਫ਼ਜ਼ ਜਿਹੜੇ ਸਾਂਝੇ ਕਰੋਗੇ ਤੁਸੀਂ ਆਪਣੇ?
ਸਭ ਤੋਂ ਪਹਿਲਾਂ ਮੈਂ ਹੰਝੂ ਕੇਰਾਂਗਾ।
ਠੀਕ ਹੈ ਜੀ।
ਇਹ ਉਹਦੀ ਸ਼ਰਧਾ ਦੇ ਵਿੱਚ ਮੇਰਾ ਪਿਆਰ ਪ੍ਰਤੱਖ ਹੋਵੇਗਾ। ਫਿਰ ਉਸ ਨੂੰ ਮੈਂ ਮੇਰੀ ਬਣਾਈ ਹੋਈ ਫੋਟੋ ਭੇਂਟ ਕਰਾਂਗਾ।
ਠੀਕ ਹੈ ਜੀ। ਹਾਂਜੀ।
ਉਹ ਉਹਨਾਂ ਨੂੰ ਜਿਹੜੀ ਮੈਂ ਸ਼ਰਧਾਂਜਲੀ ਹੈ, ਸ਼ਰਧਾਂਜਲੀ ਮੈਂ ਆਪ ਗਾਵਾਂਗਾ।
ਠੀਕ ਹੈ ਜੀ।
ਉਸ ਤੋਂ ਪਹਿਲਾਂ ਇਲੈਕਸ਼ਨ ਦੇ ਵਿੱਚ ਮੈਂ ਉਹਨਾਂ ਦੀ ਫੋਟੋ ਬਣਾਈ ਸੀ, ਤਿੰਨ ਜਣਿਆਂ ਦੀ ਫੋਟੋ ਬਣਾਈ ਸੀ ਮੈਂ।
ਠੀਕ ਹੈ ਜੀ।
ਇੱਕ ਤਾਂ ਚਰਨਜੀਤ ਚੰਨੀ ਦੀ, ਇੱਕ ਸਿੱਧੂ ਸਾਹਿਬ, ਕੀ ਨਾਮ ਆ ਸਿੱਧੂ ਸਾਹਿਬ ਉਹਨਾਂ ਦਾ?
ਹਾਂਜੀ। ਅ, ਸਿੱਧੂ ਮੂਸੇਵਾਲਾ ਜੀ, ਮਤਲਬ ਜ- ਅ, ਜਿਹੜੇ ਆਪਣੇ, ਹਾਂਜੀ, ਦੂਸਰੇ ਜਿਹੜੇ ਹੈਗੇ ਨੇ, ਜਿਹੜੇ ਆਪਣੇ ਕਮੇਡੀ ਕਰਦੇ ਆ।
ਨਹੀਂ ਨਹੀਂ ਨਹੀਂ, ਇੱਕ ਤਾਂ ਸਿੱਧੂ ਮੂਸੇ ਵਾਲੇ ਦੀ, ਇੱਕ ਦੂਸਰਾ ਸੀਗਾ ਸਭ ਨਹੀਂ, ਸਾਬਕਾ ਐਮ ਪੀ।
ਹੂੰ ਹਾਂ, ਵੋਟਾਂ ਵਿੱਚ ਵੀ ਹੁੰਦੇ ਨੇ ਉਹ।
ਹਾਂ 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 ਹਾਂ
ਹੂੰ ਉਹਨਾਂ ਦਾ ਕੀ ਨਾਮ ਹੈਗਾ ਜਿਹੜੇ ਵੋਟਾਂ 'ਚ ਵੀ ਖੜਦੇ ਹੁੰਦੇ ਸਿੱਧੂ, ਜਿਹੜੇ ਕਮੇਡੀ ਕਪਿਲ ਸ਼ਰਮਾ ਸ਼ੋਅ 'ਚ ਵੀ ਹੁੰਦੇ ਆ? ਨਵਜੋਤ ਸਿੱਧੂ।
ਨਵਜੋਤ ਸਿੰਘ ਸਿੱਧੂ।
ਨਵਜੋਤ ਸਿੱਧੂ।
ਤਿੰਨਾਂ ਦੀ ਫੋਟੋ ਪਾਈ ਸੀ ਅਤੇ ਉਹ ਮੈਂ ਮਤਲਬ ਵਾਇਰਲ ਵੀ ਹੋ ਗਈ ਸੀਗੀ ਅਤੇ ਲੋਕਾਂ ਕੋਲ ਪਹੁੰਚੀ ਵੀ ਆ।
ਹੂੰ ਹੂੰ
ਤਕਰੀਬਨ ਦਸ ਬਾਰਾਂ ਹਜ਼ਾਰ ਲੋਕਾਂ ਨੇ ਉਹ ਦੇਖੀ ਆ ਔਰ ਮੈਨੂੰ ਇਹ ਫੋਨ ਰਾਹੀਂ ਲੋਕਾਂ ਨੇ ਕਿਹਾ ਕਿ ਬਹੁਤ ਵਧੀਆ ਤੁਸੀਂ ਫੋਟੋ ਬਣਾਈ ਆ।
ਹੂੰ ਜਿਹੜੇ ਬਾਪੂ ਸਾਡੇ ਦਰਸ਼ਕ ਇਸ ਵਕਤ ਸਾਨੂੰ ਦੇਖ ਰਹੇ ਨੇ, ਤੇ ਉਹਨਾਂ ਵਿੱਚ ਨਾ ਕਾਫੀ ਵਾਰ ਮੈਂ ਵੀ ਜ਼ਿਆਦਾਤਰ ਮੈਂ ਬੋਲਦਾ ਹੁੰਦਾ ਉਹਨਾਂ ਜਦੋਂ ਕੋਈ ਪੋਸਟ ਕਰਦੇ ਇਸ ਤਰ੍ਹਾਂ ਦੀ ਕੋਈ, ਜਿਹੜੀ ਹੁਣ ਦੀ ਜਨਰੇਸ਼ਨ ਹੈ ਕਿ ਨਵੇਂ ਯੰਗ ਏਜ ਮੁੰਡੇ ਕੁੜੀਆਂ ਹੈਗੇ ਜਿਹੜੇ, ਉਹਨਾਂ 'ਚ ਨਾ ਇੱਕ ਬੜੀ ਅਹ, ਸੋਚ ਦੇ ਵਿੱਚ ਪਤਾ ਨਹੀਂ ਕਿੱਦਾਂ ਦੀ ਉਹਨਾਂ ਦੇ ਜਿਹੜੇ ਹੁਣ ਦੇ ਵਰਜਨ ਵਾਲੇ ਨਵੇਂ ਨੇ, ਕਹਿੰਦੇ ਵੀ ਕਿ ਵੀ ਕੋਈ ਕਹਿੰਦਾ ਬੱਬੂ ਮਾਨ ਨੂੰ ਉਸਤਾਦ, ਕੋਈ ਕਹਿੰਦਾ ਸਿੱਧੂ ਮੂਸੇਵਾਲਾ ਨੂੰ ਉਸਤਾਦ।
ਹਾਂਜੀ, ਹੂੰ ਹਾਂਜੀ, ਹੂੰ ਹਾਂਜੀ, ਹਾਂ
ਬੱਬੂ ਮਾਨ ਸਾਹਿਬ ਤਾਂ ਚਲੋ ਹਲੇ ਹੈਗੇ ਨੇ, ਤੇ ਔਰ ਮੂਸੇਵਾਲਾ ਭਾਜੀ ਆਪਣੇ ਮੰਨ ਲਓ ਜਿਵੇਂ ਕਹਿੰਦੇ ਵੀ ਦੁਨੀਆ ਤੋਂ ਉੱਪਰੋਂ ਚਲੇ ਗਏ ਹੈ ਨਾ, ਪਰ ਉਹਨਾਂ ਦੀ ਜਿਹੜੀ ਆਤਮਾ ਨੂੰ ਠੇਸ ਪਹੁੰਚਾਉਣਾ ਬਹੁਤ ਗਲਤ ਗੱਲ ਆ, ਉਹਨਾਂ ਦੇ ਮਾਂ-ਬਾਪ ਦੀ ਆਤਮਾ ਨੂੰ ਠੇਸ ਪਹੁੰਚਾਉਣਾ ਬਹੁਤ ਗਲਤ ਗੱਲ ਹੈ ਨਾ।
ਹਾਂ ਹਾਂਜੀ, ਹਾਂਜੀ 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 ਹਾਂਜੀ
ਜਿਹੜਾ ਮੰਨ ਲਓ ਇਹ ਲਫ਼ਜ਼ ਲਿਖ ਕੇ ਪਾਉਂਦੇ ਨੇ, ਬਹੁਤ ਜ਼ਿਆਦਾ ਮੰਦੀ ਤੇ ਸ਼ਬਦਾਵਲੀ ਇਹ ਵਰਤਦੇ ਹੁੰਦੇ ਆ, ਉਹਨਾਂ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ ਉਹਨਾਂ ਨੂੰ ਇਹ ਕਰਨਾ ਨਹੀਂ ਚਾਹੀਦਾ ਇਨਸਾਨੀਅਤ ਦੇ ਤੌਰ 'ਤੇ। ਤੁਸੀਂ ਵੀ ਕਿਸੇ ਮਾਂ ਦੇ ਪੁੱਤ ਹੋ, ਜੇ ਤੁਹਾਡੇ ਨਾਲ ਇਹ ਕਿਸਮ ਦਾ ਭਾਣਾ ਵਰਤੇ ਤਾਂ ਤੁਹਾਡੇ ਮਾਂ ਪਿਓ 'ਤੇ ਕੀ ਗੁਜ਼ਰੇਗੀ।
ਹੂੰ ਹੂੰ
ਇਸ ਲਈ ਮੈਂ ਉਹਨਾਂ ਨੂੰ ਇਹੀ ਕਹਾਂਗਾ ਕਿ ਜੇ ਕਿਸੇ ਨੂੰ ਚੰਗਾ ਨਹੀਂ ਕਹਿਣਾ ਤਾਂ ਮਾੜਾ ਵੀ ਨਾ ਕਹੋ।
ਤੇ ਬਾਪੂ ਜੀ ਨੇ ਗੱਲਾਂ ਬਾਤਾਂ ਸੁਣ ਕੇ ਬਹੁਤ ਆਨੰਦ ਆਇਆ, ਬਹੁਤ ਚੰਗੀਆਂ ਗੱਲਾਂ ਬਾਤਾਂ ਲੱਗੀਆਂ, ਤੇ ਅਸੀਂ ਵੀ ਅਰਜ਼ ਕਰਦੇ ਹਾਂ ਵੀ ਬਾਪੂ ਜੀਆਂ ਦੀ ਛੇਤੀ ਮੁਲਾਕਾਤ ਹੋਵੇ ਬਲਕੌਰ ਸਿੰਘ ਜੀ ਨਾਲ। ਤੇ thank you, ਸ਼ੁਕਰੀਆ, ਮਿਹਰਬਾਨੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।